ਸਤਿ ਸ਼੍ਰੀ ਅਕਾਲ, News eighteen Punjab ਹਰਿਆਣਾ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੱਤ ਵਾਲੀਆਂ ਖਬਰਾਂ ਲੈ ਕੇ ਮੈਂ ਵਿਜੇਪਾਲ ਸਿੰਘ ਬਰਾੜ ਤੁਹਾਡੇ ਸਾਹਮਣੇ ਹਾਜ਼ਰ ਹਾਂ। ਖਬਰਾਂ ਸਿਰਫ ਔਰ ਸਿਰਫ ਹੜ੍ਹਾਂ ਨਾਲ ਸੰਬੰਧਿਤ, ਕਿਸ ਤਰੀਕੇ ਦੀ ਸਥਿਤੀ ਹੈ ਨਾ ਸਿਰਫ ਪੰਜਾਬ ਬਲਕਿ ਬਾਹਰ ਦੇ ਸੂਬਿਆਂ ਦੇ ਵਿੱਚ ਵੀ, ਖਾਸ ਕਰਕੇ ਪਹਾੜੀ ਸੂਬੇ ਜਿੱਥੇ ਸਭ ਤੋਂ ਜ਼ਿਆਦਾ ਹੜ੍ਹਾਂ ਨੇ ਕਹਿਰ ਬਰਸਾਇਆ ਔਰ ਉਸ ਦਾ ਅਸਰ ਮੈਦਾਨੀ ਇਲਾਕੇ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਪੰਜਾਬ ਸਭ ਤੋਂ ਵੱਧ ਪ੍ਰਭਾਵਿਤ ਹੋਇਆ ਪਹਾੜਾਂ 'ਚ ਹੋਈ ਬਾਰਿਸ਼ ਦਾ। ਜੰਮੂ ਤੋਂ ਕੁਝ ਤਸਵੀਰਾਂ ਦਿਖਾਉਂਦੇ ਹਾਂ। ਜੰਮੂ 'ਚ ਵੈਸ਼ਨੋ ਦੇਵੀ ਯਾਤਰਾ ਮਾਰਗ ਤੇ ਲੈਂਡਸਲਾਈਡ ਹੋਈ ਔਰ ਇਸ ਲੈਂਡਸਲਾਈਡ ਦੇ ਵਿੱਚ ਪੰਜ ਲੋਕਾਂ ਦੀ ਦਰਦਨਾਕ ਮੌਤ ਹੋ ਗਈ, ਚੌਦਾਂ ਲੋਕ ਜ਼ਖਮੀ ਹੋਏ ਨੇ। ਲੈਂਡਸਲਾਈਡ ਦੀ ਵਜ੍ਹਾ ਨਾਲ ਵੈਸ਼ਨੋ ਦੇਵੀ ਦੀ ਯਾਤਰਾ ਰੋਕ ਦਿੱਤੀ ਗਈ ਹੈ। ਰਾਹਤ ਟੀਮਾਂ ਵੱਲੋਂ ਲੋਕਾਂ ਦਾ ਰੈਸਕਿਊ ਕੀਤਾ ਜਾ ਰਿਹਾ ਹੈ। ਅਚਾਨਕ ਲੈਂਡਸਲਾਈਡ ਹੋਈ, ਜਿਹੜੇ ਵੈਸ਼ਨੋ ਦੇਵੀ ਜਾ ਰਹੇ ਸੀ ਸ਼ਰਧਾਲੂ ਰਸਤੇ ਦੇ ਵਿੱਚ ਉਹ ਫਸੇ ਔਰ ਇਸ ਲੈਂਡਸਲਾਈਡ ਦੀ ਚਪੇਟ ਚ ਆਉਣ ਨਾਲ ਪੰਜ ਸ਼ਰਧਾਲੂਆਂ ਦੀ ਪੰਜ ਲੋਕਾਂ ਦੀ ਮੌਤ ਹੋ ਗਈ ਤੇ ਚੌਦਾਂ ਦੇ ਕਰੀਬ ਜਿਹੜੇ ਨੇ ਉਹ ਜ਼ਖਮੀ ਨੇ। ਜ਼ਖਮੀਆਂ ਨੂੰ ਰੈਸਕਿਊ ਕੀਤਾ ਗਿਆ ਔਰ ਵੱਖ-ਵੱਖ ਹਸਪਤਾਲਾਂ ਦੇ ਵਿੱਚ ਉਹਨਾਂ ਨੂੰ ਭੇਜਿਆ ਜਾ ਰਿਹਾ। ਵੱਖ-ਵੱਖ ਹਸਪਤਾਲਾਂ 'ਚ ਉਹਨਾਂ ਦਾ ਇਲਾਜ ਚੱਲ ਰਿਹਾ ਔਰ ਪੰਜ ਲੋਕ ਨੇ ਜਿਨ੍ਹਾਂ ਦੀ ਮੌਤ ਹੋਈ ਹੈ, ਦਰਦਨਾਕ ਮੌਤ ਹੋਈ ਹੈ ਇਸ ਲੈਂਡਸਲਾਈਡ ਦੀ ਵਜ੍ਹਾ ਕਰਕੇ ਔਰ ਉਸ ਤੋਂ ਬਾਅਦ ਜਿਹੜੀ ਵੈਸ਼ਨੋ ਦੇਵੀ ਦੀ ਯਾਤਰਾ ਹੈ ਉਸ ਨੂੰ ਫਿਲਹਾਲ ਲਈ ਰੋਕ ਦਿੱਤਾ ਗਿਆ।
जो भी इनपुट आई है, अभी जो एक ये इंसिडेंट हुआ लैंडस्लाइड का, जो इंद्रप्रस्थ के पास है अधकुआरी के निकट, उसमें पांच लोगों की डेथ हुई है। जो भी पांच डेड बॉडीज़ यहाँ पर सी एच सी कटरा में अभी तक आई हैं और ग्यारह बारह लोग इसमें चोटग्रस्त हुए हैं। और रेस्क्यू ऑपरेशन चल रहा है, जैसी और इन्फॉर्मेशन आएगी आपसे शेयर कर दिया जाएगा।
बाकी श्रद्धालुओं के लिए क्या एडवाइजरी है सर आपकी तरफ से?
एडवाइजरी यही है कि ट्रैक पे थोड़ा एहतियात से चलें। अभी तो यात्रा रोकी रोकी गई है, जब भी ये रिज्यूम होती है आप ध्यान से चलें और प्रशासन और जो बोर्ड जो ज़रूरी स्टेप्स लेने हैं वो तो ले ही रहे यात्री की सुरक्षा के लिए।
ਤੇ ਫਾਜ਼ਿਲਕਾ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪਾਂ ਨੂੰ ਸੁਰੱਖਿਅਤ ਦੂਸਰੀ ਥਾਂ ਤੇ ਸ਼ਿਫਟ ਕਰ ਦਿੱਤਾ ਗਿਆ ਹੈ। ਇੱਕ ਟਰੈਕਟਰ ਟਰਾਲੀ ਦੇ ਵਿੱਚ ਇਹ ਪਾਵਨ ਸਰੂਪ ਰੱਖ ਕੇ ਪਿੰਡ ਤੋਂ ਬਾਹਰ ਲਿਜਾਏ ਗਏ। ਕਾਵਾਂਵਾਲੀ ਤੋਂ ਇੱਕ ਦਰਜਨ ਸਰਹੱਦੀ ਪਿੰਡ ਜਿਹੜੇ ਨੇ ਉਹਨਾਂ ਦੇ ਸਰੂਪ ਗੁਰਦੁਆਰਾ ਸਾਹਿਬ ਦੇ ਵਿੱਚ ਲਿਜਾਏ ਗਏ ਨੇ। ਗੁਰਦੁਆਰਾ ਸਿੰਘ ਸਭਾ ਦੇ ਵਿੱਚ ਇਹਨਾਂ ਨੂੰ ਪੂਰੀ ਮਰਿਆਦਾ ਦੇ ਨਾਲ ਸੁਸ਼ੋਭਿਤ ਕਰ ਦਿੱਤਾ ਗਿਆ। ਜਿਨ੍ਹਾਂ ਪਿੰਡਾਂ ਦੇ ਵਿੱਚ ਪਾਣੀ ਆਇਆ ਔਰ ਪਿੰਡ ਪੂਰੀ ਤਰ੍ਹਾਂ ਪਾਣੀ ਦੇ ਵਿੱਚ ਘਿਰ ਗਏ ਨੇ, ਉੱਥੇ ਗੁਰੂ ਸਾਹਿਬ ਦੇ ਪਾਵਨ ਸਰੂਪਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਾ ਹੋਵੇ, ਇਸ ਕਰਕੇ ਉਹਨਾਂ ਨੂੰ ਪੂਰੀ ਮਰਿਆਦਾ ਦੇ ਨਾਲ ਇੱਕ ਟਰਾਲੀ 'ਚ ਰੱਖ ਕੇ ਦੂਸਰੇ ਜਿਹੜੇ ਗੁਰਦੁਆਰਾ ਸਾਹਿਬ ਨੇ ਸੇਫ ਜਗ੍ਹਾ ਤੇ ਗੁਰਦੁਆਰਾ ਸਿੰਘ ਸਭਾ ਉੱਥੇ ਸ਼ਿਫਟ ਕੀਤਾ ਗਿਆ ਹੈ। ਇਹ ਤਸਵੀਰਾਂ ਨੇ ਜਦੋਂ ਟਰਾਲੀ ਦੇ ਵਿੱਚ ਫਾਜ਼ਿਲਕਾ ਜ਼ਿਲ੍ਹੇ ਦੇ ਜਿਹੜੇ ਸਰਹੱਦੀ ਪਿੰਡ ਨੇ ਜਿਹੜੇ ਪਾਣੀ ਦੀ ਮਾਰ ਹੇਠ ਆਏ ਨੇ, ਉੱਥੋਂ ਸਰੂਪ ਗੁਰਦੁ ਗੁਰੂ ਸਾਹਿਬ ਦੇ ਸੁਰੱਖਿਅਤ ਕੱਢ ਕੇ ਉਹਨਾਂ ਨੂੰ ਦੂਜੀਆਂ ਥਾਵਾਂ ਤੇ ਪਹੁੰਚਾਇਆ ਗਿਆ।
ਅਸੀਂ ਅੱਜ ਗਏ ਸੀ ਜੀ, ਜਿਵੇਂ ਕਾਵਾਂ ਵਾਲੀ ਪੱਤਣ ਜਿਹੜਾ, ਉੱਥੇ ਆਪਾਂ ਪਾਲਕੀ ਜੋ ਸ਼੍ਰੀ ਮੁਕਤਸਰ ਸਾਹਿਬ ਤੋਂ ਆਈ ਸੀ, ਮੇਜਰ ਸਾਹਿਬ ਭਾਈ ਬਲਦੇਵ ਸਿੰਘ ਜੀ ਨੇ ਭੇਜੀ ਸੀ। ਅਤੇ ਅੱਗਾ ਜਿਹੜੇ ਪਿੰਡ ਹੈਗੇ ਨੇ, ਜਿਵੇਂ ਉਹਨਾਂ 'ਚ ਜ਼ਿਆਦਾਤਰ ਪਾਣੀ ਲਗਭਗ ਪਿੰਡਾਂ 'ਚ ਪਹੁੰਚਣ ਵਾਲਾ ਹੀ ਹੈ, ਲਗਭਗ ਥੋੜ੍ਹਾ ਥੋੜ੍ਹਾ ਫੁੱਟ ਫੁੱਟ ਦਾ ਹੀ ਫਰਕ ਰਹਿ ਗਿਆ ਅਤੇ ਸੜਕਾਂ ਦੇ ਉੱਤੋਂ ਦੀ ਪਾਣੀ ਚੱਲੀ ਜਾਂਦਾ। ਅਤੇ ਮਹਾਰਾਜ ਦੇ ਸਰੂਪ ਜਿਹੜੇ ਜਿੰਨੇ ਵੀ ਪਿੰਡਾਂ 'ਚ ਸੀਗੇ, ਅਤੇ ਕੁਛ ਗ੍ਰੰਥੀ ਸਿੰਘਾਂ ਨੇ ਆਪ ਫੋਨ ਕੀਤੇ ਸੀ, ਕੁਛ ਅਸੀਂ ਜਾ ਕੇ ਉਹਨਾਂ ਨੂੰ ਬੇਨਤੀ ਕੀਤੀ ਅਤੇ ਮਹਾਰਾਜ ਦੇ ਸਰੂਪ ਪਿੱਛੋਂ ਟਰਾਲੀਆਂ 'ਤੇ ਲਿਆ ਕੇ ਅਤੇ ਕਾਵਾਂ ਵਾਲੀ ਪੱਤਣ 'ਤੇ ਜੋ ਪਾਲਕੀ ਖੜ੍ਹੀ ਸੀ ਉਹਦੇ ਵਿੱਚ ਰੱਖ ਕੇ ਆਪਣੇ ਗੁਰਦੁਆਰਾ ਸਿੰਘ ਸਭਾ ਫਾਜ਼ਿਲਕਾ ਵਿਖੇ ਆਪਾਂ।
ਤੇ ਗੁਰਦਾਸਪੁਰ ਤੇ ਪਠਾਨਕੋਟ ਦੇ ਵਿੱਚ ਭਾਰਤੀ ਫੌਜ ਵੱਲੋਂ ਰੈਸਕਿਊ ਆਪਰੇਸ਼ਨ ਚਲਾਏ ਜਾ ਰਹੇ ਨੇ। ਰਾਵੀ ਦਰਿਆ ਦੇ ਪਰਲੇ ਪਾਸੇ ਸੱਤ ਪਿੰਡਾਂ ਦੇ ਵਿੱਚ ਪਾਣੀ 'ਚ ਫਸੇ ਲੋਕਾਂ ਨੂੰ ਰੈਸਕਿਊ ਕੀਤਾ ਜਾ ਰਿਹਾ ਹੈ, ਏਅਰਲਿਫਟ ਕੀਤਾ ਜਾ ਰਿਹਾ ਹੈ, ਹੈਲੀਕਾਪਟਰ ਦੇ ਜ਼ਰੀਏ ਸੁਰੱਖਿਅਤ ਥਾਵਾਂ ਤੇ ਲਿਜਾਇਆ ਜਾ ਰਿਹਾ ਹੈ। ਹੜ੍ਹਾਂ ਕਰਕੇ ਮਕੌੜਾ ਪੱਤਨ ਤੇ ਹੋਰ ਪਿੰਡਾਂ ਦਾ ਬਾਕੀ ਸ਼ਹਿਰਾਂ ਨਾਲੋਂ ਸੰਪਰਕ ਟੁੱਟ ਗਿਆ ਹੈ। ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਤੇ ਬਰਿੰਦਰ ਗੋਇਲ ਮੌਕੇ ਤੇ ਪਹੁੰਚੇ ਨੇ। ਉਹਨਾਂ ਵੱਲੋਂ ਹੜ੍ਹ ਪ੍ਰਭਾਵਿਤ ਇਲਾਕੇ ਦਾ ਜਾਇਜ਼ਾ ਲਿਆ ਗਿਆ ਹੈ। ਗੁਰਦਾਸਪੁਰ ਦੀਆਂ ਔਰ ਮਕੌੜਾ ਪੱਤਨ ਦੇ ਪਰਲੇ ਪਾਸੇ ਜਿਹੜੇ ਰਹਿੰਦੇ ਨੇ ਪਿੰਡਾਂ ਦੇ ਲੋਕ, ਉਹਨਾਂ ਦੀਆਂ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਕਿ ਉੱਥੇ ਹਾਲ ਕਿਸ ਕਦਰ ਮਾੜਾ ਹੋਇਆ ਹੈ ਔਰ ਹੈਲੀਕਾਪਟਰ ਦੇ ਜ਼ਰੀਏ ਰੈਸਕਿਊ ਕਰਨਾ ਪਿਆ ਹੈ, ਏਅਰਲਿਫਟ ਕਰਨਾ ਪਿਆ ਹੈ ਜਿਹੜੇ ਲੋਕ ਚਾਰੇ ਪਾਸੇ ਪਾਣੀ 'ਚ ਘਿਰ ਗਏ ਸੀ।
ਹਾਲਾਤ ਅ, ਮਤਲਬ ਤਸੱਲੀ ਵਾਲੇ ਨਹੀਂ, ਹਾਲਾਤ ਚਿੰਤਾਜਨਕ ਨੇ, ਕਿਉਂਕਿ ਲਗਾਤਾਰ ਜਿਹੜਾ ਜੰਮੂ ਕਸ਼ਮੀਰ ਔਰ ਹਿਮਾਚਲ ਦੇ ਅੰਦਰ ਅ, ਭਾਰੀ ਬਾਰਿਸ਼ ਹੋ ਰਹੀ ਹੈ ਔਰ ਉਸ ਬਾਰਿਸ਼ ਦੀ ਵਜ੍ਹਾ ਕਰਕੇ ਜਿਹੜਾ ਸਾਡਾ ਰਣਜੀਤ ਸਾਗਰ ਡੈਮ ਹੈ ਉਹ ਵੀ ਓਵਰਫਲੋ ਹੈ ਔਰ ਉਹਦੇ ਕਰਕੇ ਇੱਕ ਲੱਖ ਦਸ ਹਜ਼ਾਰ ਕਿਊਸਕ ਪਾਣੀ ਜਿਹੜਾ ਉਹ ਰਾਵੀ 'ਚ ਛੱਡਿਆ ਗਿਆ। ਉੱਨੀ ਸੌ ਅਠਾਸੀ ਤੋਂ ਬਾਅਦ ਇਹ ਬਰਾਬਰ ਦਾ ਫਲੱਡ ਹੈ। ਇਸ ਵੇਲੇ ਦੋ ਫੁੱਟ ਪਾਣੀ ਉਹਦੇ ਨਾਲੋਂ ਘੱਟ ਹੈ ਉੱਨੀ ਸੌ ਅਠਾਸੀ ਨਾਲੋਂ। ਸੋ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਅ, ਕਿਸ ਕਿਸਮ ਦੀ ਸਥਿਤੀ ਹੋਏਗੀ। ਸੋ ਜਿਹੜੇ ਅ, ਰਾਵੀ ਦੇ ਔਰ ਪਾਕਿਸਤਾਨ ਦੇ ਦਰਮਿਆਨ ਅੱਸੀ ਪਿੰਡ ਨੇ ਵਿਧਾਨ ਸਭਾ ਹਲਕਾ ਭੋਆ ਦੇ, ਉਹ ਅੱਸੀ ਪਿੰਡ ਆਲਮੋਸਟ ਅਫੈਕਟਡ ਨੇ। ਸੋ ਅ, ਉਹਦੇ ਲਈ ਲਗਾਤਾਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਦਿਸ਼ਾ ਨਿਰਦੇਸ਼ ਦੇ ਤਹਿਤ ਅਸੀਂ ਸਾਰੇ ਜ਼ਮੀਨ ਤੇ ਆ, ਸਾਡਾ ਸਾਰਾ ਪੁਲਿਸ ਪ੍ਰਸ਼ਾਸਨ, ਸਾਡਾ ਸਿਵਲ ਪ੍ਰਸ਼ਾਸਨ, ਮੈਂ ਵੀ ਖੁਦ, ਸਾਰੀਆਂ ਸਾਡੀਆਂ ਟੀਮਾਂ। ਸੋ ਦੋ ਸਾਡੇ ਲਈ ਟਾਸਕ ਨੇ। ਇੱਕ ਤਾਂ ਮੇਜਰ ਟਾਸਕ ਇਹ ਆ ਕਿ ਕੋਈ ਜਾਨੀ ਨੁਕਸਾਨ ਨਾ ਹੋਵੇ, ਉਹਦੇ ਲਈ ਅਸੀਂ ਅ, ਜਿਹੜਾ ਰੈਸਕਿਊ ਕਰ ਰਹੇ ਹਾਂ। ਕੱਲ੍ਹ ਵੀ ਤਿੰਨ ਚਾਰ ਬੱਸਾਂ ਲਾਈਆਂ ਸੀਗੀਆਂ। ਲੋਕਾਂ ਨੂੰ ਪ੍ਰਾਥਮਿਕਤਾ ਆ ਵੀ ਜਾਨਾਂ ਬਚਾਈਆਂ ਜਾਣ, ਮਨੁੱਖੀ ਜਾਨਾਂ ਬਚਾਈਆਂ ਜਾਣ, ਜਾਨਵਰ ਬਚਾਏ ਜਾਣ। ਸੋ ਉਹਦੇ ਲਈ ਲਗਾਤਾਰ ਪ੍ਰਸ਼ਾਸਨ ਚੱਲ ਰਿਹਾ।
ਐਨ ਡੀ ਆਰ ਐਫ ਦੀਆਂ ਟੀਮਾਂ, ਐਸ ਡੀ ਆਰ ਐਫ ਦੀਆਂ ਟੀਮਾਂ, ਉਹ ਸਾਰੀਆਂ ਚੱਲ ਰਹੀਆਂ ਨੇ।
ਫੌਜ ਬੁਲਾਈ ਹੋਈ ਹੈ। ਹੁਣ ਪਿਛਲੇ ਜਿਹੜੇ ਸੱਤ ਪਿੰਡਾਂ ਦੀ ਤੁਸੀਂ ਗੱਲ ਕੀਤੀ ਹੈ, ਰੈਸਕਿਊ ਦੀ ਗੱਲ ਕੀਤੀ ਹੈ, ਫੌਜ ਦੇ ਹੈਲੀਕਾਪਟਰ ਉੱਥੇ ਖੜ੍ਹੇ ਆ ਅਤੇ ਰੈਸਕਿਊ ਕੀਤਾ ਵੀ ਹੈ ਬਹੁਤ ਲੋਕਾਂ ਨੂੰ। ਮੈਡੀਕਲ ਟੀਮਾਂ ਹਰ ਪਿੰਡ ਦੇ ਵਿੱਚ ਬੈਠੀਆਂ ਨੇ, ਮੋਬਾਈਲ ਟੀਮਾਂ ਬੈਠੀਆਂ ਨੇ, ਇਵੈਕੂਏਸ਼ਨ ਸੈਂਟਰ ਬਣਾਏ ਹੋਏ ਆ ਜਿਨ੍ਹਾਂ 'ਚ ਵੱਡੇ ਪੱਧਰ 'ਤੇ ਲੋਕਾਂ ਦੇ ਰਹਿਣ ਦਾ ਇੰਤਜ਼ਾਮ ਵੀ ਕੀਤਾ, ਪਸ਼ੂਆਂ ਦਾ ਵੀ ਇੰਤਜ਼ਾਮ ਕੀਤਾ, ਖਾਣ ਪੀਣ ਦਾ ਹਰ ਤਰ੍ਹਾਂ ਦਾ ਇੰਤਜ਼ਾਮ ਕੀਤਾ। ਸੋ ਜੋ ਕੁਛ ਵੀ ਸਰਕਾਰ ਕਰ ਸਕਦੀ ਹੈ, ਸਾਡੇ ਸਾਰਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ, ਸਾਡਾ ਡਿਪਾਰਟਮੈਂਟ, ਵਾਟਰ ਰਿਸੋਰਸਿਸ ਡਿਪਾਰਟਮੈਂਟ।
ਲੋਕਾਂ ਵੱਲੋਂ ਸ਼ਿਕਾਇਤ ਕੀਤੀ ਗਈ ਵੀ ਸਾਨੂੰ ਕਾਫੀ ਕਮੀਆਂ ਪਈਆਂ, ਕਾਫੀ ਅਧਿਕਾਰੀ ਲੇਟ ਪਹੁੰਚੇ ਨੇ, ਜੋ ਹੈਲਪ ਦੀ ਜ਼ਰੂਰਤ ਸੀ ਉਹ ਟਾਈਮ ਨਾਲ ਮਿਲ ਨਹੀਂ ਪਾਈ।
ਦੇਖੋ, ਮੈਨੂੰ ਇਹੋ ਜਿਹੀ ਗੱਲ ਕਿਤੇ ਨਜ਼ਰ ਨਹੀਂ ਆਈ। ਮੈਂ ਕੱਲ੍ਹ ਹੁਸ਼ਿਆਰਪੁਰ ਗਿਆ ਸੀ, ਤੁਸੀਂ ਦੇਖ ਲਈ ਉੱਥੇ ਜਾ ਕੇ ਚੱਕੀ ਦਰਿਆ ਦੇ ਵਿੱਚ ਜਿਹੜਾ ਪਠਾਨਕੋਟ ਤੋਂ ਚੱਲਿਆ ਸਤਾਨਵੇਂ ਹਜ਼ਾਰ ਕਿਊਸਿਕ ਪਾਣੀ ਆ ਗਿਆ, ਉਹਨੇ ਇੱਕਦਮ ਹਿੱਟ ਕੀਤਾ ਤਾਂ ਪਾਣੀ ਉੱਪਰ ਦੀ ਹੋ ਗਿਆ। ਪੰਜ ਚਾਰ ਪਿੰਡਾਂ ਦੇ ਸਰਪੰਚ ਤੇ ਉਹਨਾਂ ਨੇ ਗੱਲ ਕਹੀ, ਕਹਿੰਦੇ ਵੀ ਦੇਖੋ ਪਾਣੀ ਨੂੰ ਨਹੀਂ ਤੁਸੀਂ ਰੋਕ ਸਕਦੇ, ਪਰ ਸਾਨੂੰ ਇਸ ਚੀਜ਼ ਦੀ ਤਸੱਲੀ ਹੈ ਵੀ ਸਾਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੈ।
ਤੁਸੀਂ ਹੁਣ ਹੜ੍ਹ ਵਾਲੇ ਇਲਾਕੇ ਦਾ ਦੌਰਾ ਕਰਨ ਜਾ ਰਹੇ ਜੀ?
ਹਾਂ ਬਿਲਕੁਲ ਜੀ, ਅਸੀਂ ਜਿੱਥੇ ਵੀ ਦੇਖੋ ਸਾਡੇ ਜਾਣ ਤੋਂ ਭਾਵ ਇਹੀ ਹੈ ਕਿ ਅਸੀਂ ਲੋਕਾਂ ਦੇ ਨਾਲ ਖੜ੍ਹੇ ਹਾਂ ਅਤੇ ਸਾਰੀ ਮਦਦ ਵੀ ਦੇਖ ਰਹੇ ਹਾਂ ਵੀ ਪ੍ਰੋਪਰ ਲੋਕਾਂ ਤੱਕ ਜਿਹੜੀ ਹੈ ਉਹ ਪਹੁੰਚ ਰਹੀ ਹੈ।
ਤੇ ਉਧਰ ਗੁਰਦਾਸਪੁਰ ਦੇ ਪਿੰਡ ਟਾਂਡਾ ਦੇ ਵਿੱਚ ਤੁਸੀਂ ਬੰਨ ਟੁੱਟਣ ਕਰਕੇ ਰਾਵੀ ਦਰਿਆ ਦੇ ਪਾਣੀ ਨੇ ਤਬਾਹੀ ਮਚਾ ਦਿੱਤੀ। ਪਾਣੀ ਦੇ ਨਾਲ ਪੂਰਾ ਪਿੰਡ ਜਲਥਲ ਹੋ ਗਿਆ। ਬੀਐਸਐਫ ਨੂੰ ਮੋਰਚਾ ਸੰਭਾਲਣਾ ਪਿਆ ਤੇ ਬਜ਼ੁਰਗਾਂ ਨੂੰ ਮੋਢਿਆਂ ਤੇ ਚੱਕ ਕੇ ਪਾਣੀ ਚੋਂ ਸੁਰੱਖਿਅਤ ਬਾਹਰ ਕੱਢਿਆ ਗਿਆ, ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਗਿਆ। ਇਹ ਤਸਵੀਰਾਂ ਨੇ ਗੁਰਦਾਸਪੁਰ ਦੀਆਂ, ਜਿੱਥੇ ਬੀਐਸਐਫ ਤੇ ਪੰਜਾਬ ਪੁਲਿਸ ਨੇ ਮੋਰਚਾ ਸੰਭਾਲਿਆ ਔਰ ਜਿਹੜੇ ਬਜ਼ੁਰਗ ਸੀ, ਕਈ ਮਹਿਲਾਵਾਂ ਸੀ, ਬਜ਼ੁਰਗ ਮਹਿਲਾਵਾਂ, ਬੱਚੇ ਸੀ, ਉਹਨਾਂ ਨੂੰ ਗੋਦੀ ਚੱਕ ਕੇ, ਕਿਸੇ ਨੂੰ ਪਿੱਠ ਤੇ ਲੱਦ ਕੇ ਇਸ ਪਾਣੀ ਚੋਂ ਬਾਹਰ ਸੁਰੱਖਿਅਤ ਥਾਵਾਂ ਤੇ ਪਹੁੰਚਾਉਣਾ ਪਿਆ। ਤੇ ਨਰੋਟ ਜੈਮਲ ਸਿੰਘ ਦੇ ਨੇੜੇ ਰਾਵੀ ਦਰਿਆ ਦੇ ਵਿੱਚ ਪਾੜ ਪੈ ਗਿਆ, ਤਿੰਨ ਪਿੰਡਾਂ ਦੇ ਵਿੱਚ ਪਾਣੀ ਭਰ ਗਿਆ। ਕੋਲਿਆਂ, ਪੰਮਾ ਤੇ ਬਾਦਰਪੁਰ, ਇਹ ਤਿੰਨੇ ਪਿੰਡ ਪਾਣੀ ਦੀ ਚਪੇਟ 'ਚ ਆ ਗਏ। ਲੋਕਾਂ ਦੇ ਘਰਾਂ ਦੇ ਵਿੱਚ ਵੀ ਗੋਡੇ-ਗੋਡੇ ਪਾਣੀ ਭਰ ਗਿਆ ਔਰ ਇੱਥੇ ਵੀ ਪੁਲਿਸ ਤੇ ਐਨਡੀਆਰਐਫ ਦੀਆਂ ਟੀਮਾਂ ਨੇ ਮੋਰਚਾ ਸੰਭਾਲਿਆ, ਰੈਸਕਿਊ ਆਪਰੇਸ਼ਨ ਚਲਾਇਆ ਔਰ ਉੱਥੋਂ ਲੋਕਾਂ ਨੂੰ ਬਾਹਰ ਕੱਢਿਆ ਜਾ ਰਿਹਾ ਹੈ। ਲੋਕਾਂ ਦੇ ਘਰਾਂ ਦੇ ਅੰਦਰ ਪਾਣੀ ਚਲਾ ਗਿਆ ਔਰ ਘਰਾਂ ਦੇ ਅੰਦਰ ਗੋਡੇ-ਗੋਡੇ ਪਾਣੀ ਭਰ ਗਿਆ। ਇਹ ਤਸਵੀਰਾਂ ਨੇ ਨਰੋਟ ਜੈਮਲ ਸਿੰਘ, ਪਠਾਨਕੋਟ ਦਾ ਜਿਹੜਾ ਇਲਾਕਾ ਹੈ ਨਰੋਟ ਜੈਮਲ ਸਿੰਘ, ਉੱਥੋਂ ਦੀਆਂ, ਔਰ ਨਜ਼ਰ ਆ ਰਿਹਾ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਕਿੱਡੀ ਤੇਜ਼ੀ ਨਾਲ ਪਿੰਡ ਦੇ ਅੰਦਰ ਦਾਖਲ ਹੋ ਰਿਹਾ, ਲੋਕਾਂ ਦੇ ਘਰਾਂ ਦੇ ਅੰਦਰ ਦਾਖਲ ਹੋ ਰਿਹਾ ਔਰ ਉੱਥੇ ਐਨਡੀਆਰਐਫ ਦੀਆਂ ਟੀਮਾਂ ਨੂੰ ਲੋਕਾਂ ਨੂੰ ਘਰੋਂ ਸੁਰੱਖਿਅਤ ਬਾਹਰ ਕੱਢਣਾ ਪਿਆ। ਇੱਥੇ ਨਜ਼ਰ ਆ ਰਿਹਾ ਜਿਹੜੇ ਘਰ ਨੀਵੇਂ ਨੇ ਉਹ ਕਰੀਬ ਅੱਧੇ ਅੱਧੇ ਵੀ ਪਾਣੀ ਦੇ ਵਿੱਚ ਡੁੱਬੇ ਹੋਏ ਨਜ਼ਰ ਆ ਰਹੇ ਨੇ।
ਨੁਕਸਾਨ ਜਿਹੜੇ ਘਰ ਡੁੱਬੇ ਉਹਨਾਂ ਦਾ ਨੁਕਸਾਨ ਹੋਣਾ।
ਹਾਂਜੀ ਆਂਟੀ, ਕੀ ਨਾਮ ਤੁਹਾਡਾ?
ਮੇਰਾ ਸੁਭਾਸ਼ ਦੇਵ।
ਕੀ ਗੱਲ ਕੀ ਹੋਈ ਹੈ ਜੀ?
ਇਹ ਤੇ ਸਵੇਰ ਦੇ ਨਿਆਣੇ ਵਿਚਾਰੇ ਦੌੜਨ ਡੇ ਨੇ ਪਾਣੀ ਤੋਂ, ਤਿੰਨ ਵਜੇ ਜਾ ਕੇ ਤੁਸੀਂ ਤੇ ਬੈਠੇ ਦੇ ਨਾ ਪਾਣੀ ਦਿਖਿਆ, ਯਕਦਮ ਹੀ ਵਿੱਚੋਂ ਗਲਾ ਪਿਆ ਆ ਤੇ ਪੰਜ ਵਜੇ ਪਿੰਡ ਪਾਣੀ ਆ ਗਿਆ ਆ। ਸਾਰੀ ਦੁਨੀਆ ਜਿੱਤੇ ਪੁੱਛੋ ਸਭ ਠਾਲਣ ਡੇ ਰਹੀ ਵੀ ਉੱਠੋ ਕੇ ਜਾਗਦੇ ਰਹੋ, ਜਾਗਦੇ ਰਹੋ। ਅਸੀਂ ਸੁੱਤੇ ਨਹੀਂ ਰਾਤ।
ਹੁਣ ਲੋਕਾਂ ਨੇ ਆਪਣਾ ਸਮਾਨ ਇੱਥੋਂ ਸ਼ਿਫਟ ਕਰ ਲਿਆ ਕਿ ਨਹੀਂ?
ਨਹੀਂ ਨਹੀਂ, ਸਮਾਨ ਅੰਦਰ ਹੀ, ਅਸੀਂ ਕੋਈ ਨੇ ਨਹੀਂ ਕੱਢਿਆ ਸਮਾਨ ਇੱਥੋਂ, ਕਿੱਥੇ ਕਰੀਏ?
ਤੇ ਸੁਲਤਾਨਪੁਰ ਲੋਧੀ ਦੇ ਪਿੰਡ ਆਲੀ ਕਲਾਂ ਦੇ ਵਿੱਚ ਇੱਕ ਬੰਨ ਟੁੱਟ ਗਿਆ। ਤੇਜ਼ ਵਹਾਅ ਕਰਕੇ ਬਿਆਸ ਦਰਿਆ ਦਾ ਇਹ ਆਰਜੀ ਬੰਨ ਖੜ ਨਹੀਂ ਸਕਿਆ। ਬਹੁਤ ਕੋਸ਼ਿਸ਼ ਕੀਤੀ, ਬੜੇ ਦਿਨਾਂ ਤੋਂ ਲੋਕ ਇਸ ਬੰਨ ਨੂੰ ਪੱਕਾ ਕਰਨ ਦੇ ਵਿੱਚ ਜੁਟੇ ਹੋਏ ਸੀ। ਕਾਫੀ ਹੱਦ ਤੱਕ ਪੱਕਾ ਕਰ ਵੀ ਲਿਆ ਗਿਆ ਸੀ, ਪਰ ਪਾਣੀ ਦੀ ਮਾਰ ਇੰਨੀ ਜ਼ਿਆਦਾ ਸੀ, ਪਾਣੀ ਦਾ ਵਹਾਅ ਇੰਨਾ ਜ਼ਿਆਦਾ ਸੀ ਕਿ ਉਸ ਦੇ ਅੱਗੇ ਬੰਨ ਟਿਕਿਆ ਨਹੀਂ ਤੇ ਉਸ ਤੋਂ ਬਾਅਦ ਪਾਣੀ ਖੇਤਾਂ 'ਚ ਦਾਖਲ ਹੋਣਾ ਸ਼ੁਰੂ ਹੋ ਗਿਆ। ਵੱਡੇ ਇਲਾਕੇ ਤੇ ਹੜ੍ਹ ਦਾ ਖਤਰਾ ਮੰਡਰਾ ਰਿਹਾ ਹੈ। ਇਸ ਬੰਨ ਨੂੰ ਵੀਹ ਦਿਨਾਂ ਤੋਂ ਮਜ਼ਬੂਤ ਕਰਨ ਦਾ ਕੰਮ ਕੀਤਾ ਜਾ ਰਿਹਾ ਸੀ। ਜਿੱਥੇ ਜਿੱਥੇ ਕਮਜ਼ੋਰ ਥਾਵਾਂ ਸੀ ਉਸ ਜਗ੍ਹਾ ਤੋਂ ਬੰਨ ਨੂੰ ਮਜ਼ਬੂਤ ਕਰਨ 'ਚ ਲੋਕ ਲੱਗੇ ਹੋਏ ਸੀ, ਪਰ ਫਿਰ ਵੀ ਤੇਜ਼ ਵਹਾਅ ਕਰਕੇ ਇੱਕ ਮਿੱਟੀ ਦਾ ਵੱਡਾ ਕਟਾਅ ਹੋਇਆ ਤੇ ਪਾਣੀ ਉੱਥੋਂ ਖੇਤਾਂ ਦੇ ਵਿੱਚ ਦਾਖਲ ਹੋਣਾ ਸ਼ੁਰੂ ਹੋ ਗਿਆ। ਬੰਨ ਟੁੱਟਣ ਦੌਰਾਨ ਦੀ ਇੱਕ ਵੀਡੀਓ ਸਾਹਮਣੇ ਆਈ ਜਿਸ 'ਚ ਇਲਾਕੇ ਦੇ ਲੋਕ ਰੋਂਦੇ ਪਿੱਟਦੇ ਦਿਖਾਈ ਦਿੱਤੇ, ਧਾਹਾਂ ਮਾਰ ਕੇ ਰੋਂਦੇ ਦਿਖਾਈ ਦਿੱਤੇ ਜਿਸ ਵੇਲੇ ਇਹ ਬੰਨ ਟੁੱਟਿਆ।
ਮੇਰਾ ਨਾਂ ਰਾਜ ਸਿੰਘ, ਪਿੰਡ ਆਲੀ ਕਲਾਂ। ਤੇ ਹਾਲਾਤ ਵੀਰ ਜੀ ਆਪ ਜੀ ਨੂੰ ਪਤਾ ਹੀ ਆਵੇ, ਆਪ ਸਾਹਮਣੇ ਦੇਖ ਰਹੇ ਜੇ ਵੀ ਸਾਡਾ ਨਾ ਬਹੁਤ ਵੱਡਾ ਨੁਕਸਾਨ ਹੋ ਗਿਆ। ਆਸ ਸੀਗੀ ਵੀ ਖਰਚਾ ਬਹੁਤ ਕੀਤਾ ਸੀ, ਖਪਾ ਬਹੁਤ ਕੀਤਾ ਸੀ, ਸੰਗਤ ਨੇ ਮੇਲ ਜੋਲ ਕਰਕੇ ਵੀ ਚਲੋ ਬੰਨ੍ਹ ਦਾ ਮਿੱਟੀ ਪਾ ਕੇ ਦਰਿਆ ਨੂੰ ਕੁਛ ਆਪਦੀ ਪਕੜ ਦੇ ਵਿੱਚ ਰੱਖਿਆ, ਪਰ ਆ ਕੁਝ ਮੌਸਮ ਇਦਾਂ ਦਾ ਹੋ ਗਿਆ, ਉਹਦਾ ਕਰਕੇ ਬਹੁਤ ਜ਼ਿਆਦਾ ਸਾਡਾ ਵੱਡਾ ਨੁਕਸਾਨ ਹੋ ਚੁੱਕਾ ਵੀਰ ਜੀ।
ਹਾਂ, ਕਿਉਂਕਿ ਇੱਕ ਮਹੀਨਾ ਹੋ ਗਿਆ, ਪਿਛਲਾ ਜਿਹੜਾ ਬੰਨ੍ਹ ਵਾ ਬਾਊਪੁਰ ਵੱਲੇ ਉਹ ਤੇ ਬਹੁਤ ਦਿਨ ਪਹਿਲਾਂ ਟੁੱਟ ਗਿਆ। ਇਹ ਫਿਰ ਵੀ ਆਪਣੇ ਇੱਧਰ ਆਪਣੇ ਨਗਰ ਦੇ ਆਲੀ ਕਲਾਂ, ਆਲੀ ਖੁਰਦ ਆਗੂ ਸਿੰਘ ਸਾਰੀਆਂ ਸੰਗਤਾਂ ਨੂੰ ਨਾਲ ਲੈ ਕਰਕੇ ਉੱਥੇ ਸੇਵਾ ਕਰ ਰਹੇ ਸੀ ਇੱਕ ਮਹੀਨੇ ਤੋਂ, ਤੇ ਹੁਣ ਤੀਕ ਇਹਨੂੰ ਬੰਨ੍ਹ ਨੂੰ ਬਚਾ ਕੇ ਰੱਖਿਆ ਸੀ ਮਹਾਰਾਜ ਸਾਹਿਬ ਜੀ ਦੇ ਓਟ ਆਸਰੇ ਦੇ ਨਾਲ, ਗੁਰੂ ਕੀਆਂ ਸੰਗਤਾਂ ਦਾ ਸਹਿਯੋਗ। ਤੇ ਇਹ ਜਿਹੜਾ ਵਾ ਦਰਿਆ ਵਿੱਚੋਂ ਬਹੁਤ ਜ਼ਿਆਦਾ ਉੱਚਾ ਹੋਇਆ ਪਿਆ, ਪੈਲੀਆਂ ਪਾਸਿਓਂ ਨੀਵੀਆਂ ਵਾ। ਪ੍ਰਸ਼ਾਸਨ ਨੂੰ ਚਾਹੀਦਾ ਵਾ ਵੀ ਇਹ ਜਦੋਂ ਦਰਿਆ ਲਹਿ ਜਾਂਦਾ ਉਸ ਮੌਕੇ ਤੇ ਇਹਦੀ ਖੁਦਾਈ ਕੀਤੀ ਜਾਵੇ।
ਤੇ ਉਧਰ ਫਿਰੋਜ਼ਪੁਰ ਦੇ ਪਿੰਡ ਗੱਟੀ ਰਾਜੋਕੇ 'ਚ ਵੀ ਆਰਜੀ ਬੰਨ ਜਿਹੜਾ ਬਣਾਇਆ ਸੀ ਉਹ ਟੁੱਟ ਗਿਆ, ਕਿਉਂਕਿ ਇਹ ਵੀ ਸਤਲੁਜ ਦੇ ਕੰਢੇ ਤੇ ਇੱਕ ਆਰਜੀ ਬੰਨ ਬਣਾਇਆ ਗਿਆ ਸੀ, ਪਰ ਜ਼ਿਆਦਾ ਦੇਰ ਟਿਕਿਆ ਨਹੀਂ ਰਹਿ ਸਕਿਆ। ਗੱਟੀ ਰਾਜੋਕੇ ਦੇ ਵਿੱਚ ਜਿਸ ਤੇਜ਼ ਰਫ਼ਤਾਰ ਦੇ ਨਾਲ ਪਾਣੀ ਆਇਆ, ਨਾ ਸਿਰਫ ਬੰਨ ਰੁੜ ਗਿਆ ਬਲਕਿ ਪਾਣੀ ਅੱਗੇ ਖੇਤਾਂ 'ਚ ਦਾਖਲ ਹੋਣਾ ਸ਼ੁਰੂ ਹੋ ਗਿਆ, ਉੱਥੋਂ ਪਿੰਡਾਂ 'ਚ ਦਾਖਲ ਹੋਣਾ ਸ਼ੁਰੂ ਹੋ ਗਿਆ। ਇਹ ਫਿਰੋਜ਼ਪੁਰ ਦਾ ਇਲਾਕਾ ਹੈ ਗੱਟੀ ਰਾਜੋਕੇ। ਇੱਥੇ ਐਸਾ ਬੰਨ ਟੁੱਟਿਆ ਕਿ ਉਸ ਤੋਂ ਬਾਅਦ ਪਾਣੀ ਨੇ ਆਪਣਾ ਚਾਰ ਚੁਫੇਰੇ ਘੇਰਾ ਪਾ ਲਿਆ। ਲੋਕ ਕੋਸ਼ਿਸ਼ ਕਰ ਰਹੇ ਨੇ ਸੁਰੱਖਿਅਤ ਥਾਵਾਂ ਵੱਲ ਜਾਣ ਦੀ, ਆਪਣੇ ਪਰਿਵਾਰਕ ਮੈਂਬਰਾਂ ਨੂੰ ਦੂਜੀਆਂ ਥਾਵਾਂ ਤੇ ਭੇਜਣ ਦੀ, ਕਿਉਂਕਿ ਪਾਣੀ ਜਿਸ ਰਫ਼ਤਾਰ ਦੇ ਨਾਲ ਦਾਖਲ ਹੋ ਰਿਹਾ ਹੈ ਉਸ ਨਾਲ ਲੱਗਦਾ ਹੈ ਕਿ ਅੱਗੇ ਜਿਵੇਂ ਮੌਸਮ ਦੀ ਪ੍ਰੈਡਿਕਸ਼ਨ ਹੈ, ਚੇਤਾਵਨੀ ਹੈ, ਤਾਂ ਅੱਗੇ ਜਾ ਕੇ ਸਥਿਤੀ ਹੋਰ ਬਹੁਤ ਜ਼ਿਆਦਾ ਖਤਰਨਾਕ ਹੋਣ ਵਾਲੀ ਹੈ। ਜਿੰਨੀ ਰਫ਼ਤਾਰ ਦੇ ਨਾਲ ਪਾਣੀ ਆ ਰਿਹਾ ਹੈ, ਪਿੱਛੋਂ ਲਗਾਤਾਰ ਹਰੀਕੇ ਹੈੱਡ ਤੋਂ ਪਾਣੀ ਛੱਡਿਆ ਜਾ ਰਿਹਾ ਹੈ, ਤਾਂ ਉਹ ਪਾਣੀ ਦਾ ਜਿਹੜਾ ਇਨਫਲੋ ਹੈ ਉਹ ਲਗਾਤਾਰ ਵੱਧਦਾ ਜਾ ਰਿਹਾ ਔਰ ਇਸ ਦੀ ਬਹੁਤ ਵੱਡੀ ਦਿੱਕਤ, ਕਿਉਂਕਿ ਇਹ ਰਾਤ ਬੜੀ ਕਹਿਰ ਦੀ ਰਾਤ ਆਪਾਂ ਕਹਿ ਸਕਦੇ ਹਾਂ ਕਿ ਸਵੇਰੇ ਉੱਠ ਕੇ ਪਤਾ ਨਹੀਂ, ਸਮਝ ਨਹੀਂ ਆਉਣੀ ਕਿ ਸਥਿਤੀ ਕਿਸ ਤਰੀਕੇ ਦੀ ਬਣ ਰਹੀ ਹੈ, ਪਾਣੀ ਕਿੰਨਾ ਜ਼ਿਆਦਾ ਵੱਧ ਰਿਹਾ ਹੈ ਔਰ ਰਾਤ ਕੱਟਣੀ ਉੱਥੇ ਲੋਕਾਂ ਨੂੰ ਜਾਗ ਜਾਗ ਕੇ ਇਹ ਟਾਈਮ ਟਪਾਉਣਾ ਪੈਂਦਾ। ਸੋ ਉਹਨਾਂ ਦੀ ਸਥਿਤੀ ਜਿਹੜੀ ਹੈ ਉਹੀ ਲੋਕ ਸਮਝ ਸਕਦੇ ਨੇ ਕਿ ਕਿੰਨਾ ਉੱਥੇ ਖਤਰਨਾਕ ਮਾਹੌਲ ਬਣ ਚੁੱਕਿਆ ਹੈ, ਕਿੰਨੀ ਜ਼ਿਆਦਾ ਔਖੀ ਸਥਿਤੀ ਬਣ ਚੁੱਕੀ ਹੈ। ਤੇ ਤੁਹਾਨੂੰ ਦੀਨਾ ਨਗਰ ਲੈ ਚੱਲਦੇ ਹਾਂ, ਕੁਝ ਤਸਵੀਰਾਂ ਦਿਖਾਉਣੇ ਆ। ਮੇਰੇ ਸਹਿਯੋਗੀ ਰਜੀਵ ਸ਼ਰਮਾ ਲਾਈਵ ਜੁੜ ਰਹੇ ਨੇ ਸਾਡੇ ਨਾਲ ਪਿੰਡ ਤਾਰਾਗੜ੍ਹ ਤੋਂ। ਰਜੀਵ, ਕਿਸ ਤਰੀਕੇ ਦੀ ਤਸਵੀਰ ਆਪਾਂ ਆਸ-ਪਾਸ ਦੇਖ ਪਾ ਰਹੇ ਹਾਂ, ਕਿਉਂਕਿ ਉੱਤੋਂ ਹਨੇਰਾ ਹੋ ਗਿਆ, ਰਾਤ ਪੈ ਰਹੀ ਹੈ ਔਰ ਰਾਤ ਵੇਲੇ ਤਾਂ ਇਹ ਸਥਿਤੀਆਂ ਹੋਰ ਵੀ ਜ਼ਿਆਦਾ ਖਤਰਨਾਕ ਹੋ ਜਾਂਦੀਆਂ।
ਆ ਬਿਲਕੁਲ ਵਿਜੇ, ਜਿਹੜੇ ਲੋਕ ਬਿਲਕੁਲ ਦਰਿਆ ਦੇ ਨੇੜੇ ਜਿਨ੍ਹਾਂ ਦੇ ਘਰ ਨੇ, ਤੁਸੀਂ ਬੰਨ ਦੇ ਨੇੜੇ ਜਿਹੜੇ ਪਿੰਡ ਨੇ, ਤਾਂ ਉਹ ਪਿਛਲੇ ਦੋ ਦਿਨਾਂ ਤੋਂ ਰਾਤ ਜਾਗ ਕੇ ਕੱਟ ਰਹੇ ਨੇ, ਕਿਉਂਕਿ ਸਵੇਰ ਵੇਲੇ ਜਿਹੜੀ ਤੁਸੀਂ ਜ਼ਿਕਰ ਕੀਤਾ, ਪਰ ਜਿਸ ਜਗ੍ਹਾ ਤੇ ਮੈਂ ਇਸ ਵੇਲੇ ਮੌਜੂਦ ਹਾਂ ਇਹ ਤਾਰਾਗੜ੍ਹ ਇੱਕ ਕਸਬਾ ਔਰ ਇੱਥੋਂ ਹੀ ਰਸਤਾ ਅੱਗੇ ਜੋ ਰਾਵੀ ਦਰਿਆ ਵਾਲੇ ਪਾਸੇ ਜਾਂਦਾ ਹੈ, ਨਰੋਟ ਜੈਮਲ ਸਿੰਘ ਜਿਹੜੇ ਇਲਾਕਿਆਂ ਦਾ ਤੁਸੀਂ ਜ਼ਿਕਰ ਕਰ ਰਹੇ ਸੀ, ਪਰ ਇੱਥੋਂ ਦਰਿਆ ਛੇ ਸੱਤ ਕਿਲੋਮੀਟਰ ਦੂਰ ਹੈ।
ਜੀ
ਪਰ ਇੱਥੇ ਵੀ ਹਾਲਾਤ ਤੁਸੀਂ ਦੇਖੋ ਕਿ ਇਹ ਇੱਕ ਮੇਨ ਰੋਡ ਹੈ ਜਿਹੜੀ ਨਰੋਟ ਜੈਮਲ ਸਿੰਘ ਵਾਲੇ ਪਾਸੇ ਜਾਂਦੀ ਹੈ। ਕਾਫੀ ਟ੍ਰੈਫਿਕ ਇਸ ਰੋਡ ਦੇ ਉੱਤੇ ਹਰ ਵੇਲੇ ਨਜ਼ਰ ਆਉਂਦਾ ਔਰ ਇੱਕ ਪੁਲ ਹੈ ਜਿਸ ਦੇ ਹੇਠਾਂ ਤੁਸੀਂ ਦੇਖੋ, ਕਿਉਂਕਿ ਰਾਤ ਦਾ ਵੇਲਾ ਹੈ, ਪਰ ਜਿੰਨੀਆਂ ਕੁ ਵੀ ਤਸਵੀਰਾਂ ਮੈਂ ਦਿਖਾ ਸਕਾਂ ਜਾਂ ਸਮਝਾ ਸਕਾਂ ਤਾਂ ਪਾਣੀ ਦਾ ਫਲੋ ਤੁਸੀਂ ਦੇਖ ਸਕਦੇ ਹੋ ਇਸ ਵੇਲੇ ਕਿ ਕਿੰਨਾ ਜ਼ਿਆਦਾ ਹੈ। ਔਰ ਇਹ ਇੱਕ ਅਨਾਜ ਮੰਡੀ ਹੈ ਇੱਥੋਂ ਦੀ ਜਿਹੜੀ ਇਸ ਵੇਲੇ ਪੂਰੀ ਤਰ੍ਹਾਂ ਪਾਣੀ ਦੇ ਵਿੱਚ ਡੁੱਬੀ ਹੋਈ ਨਜ਼ਰ ਆ ਰਹੀ ਹੈ। ਤਾਂ ਅਸੀਂ ਕਹਿ ਸਕਦੇ ਹਾਂ ਕਿ ਜਿਹੜਾ ਉੱਜ ਔਰ ਰਾਵੀ ਦੇ ਵਿੱਚ ਜਿਹੜਾ ਪਾਣੀ ਦਾ ਪੱਧਰ ਵਧਿਆ, ਉਸ ਕਰਕੇ ਕਈ ਕਿਲੋਮੀਟਰ ਤੱਕ ਜਿਹੜੇ ਪਿੰਡ ਨੇ, ਜਿਹੜੇ ਨਦੀ ਨਾਲੇ ਨੇ, ਉਹ ਵੀ ਉਫਾਨ ਤੇ ਨੇ ਔਰ ਪਿੰਡਾਂ ਤੱਕ ਪਾਣੀ ਦੀ ਮਾਰ ਜਿਹੜੀ ਆ ਉਹ ਇਸ ਵੇਲੇ ਲੋਕਾਂ ਨੂੰ ਪੈਂਦੀ ਹੋਈ ਨਜ਼ਰ ਆ ਰਹੀ ਹੈ। ਔਰ ਜਿਸ ਪਾਸੇ ਵੀ ਤੁਸੀਂ ਦੇਖੋਗੇ ਹਰ ਪਾਸੇ ਪਾਣੀ ਹੀ ਪਾਣੀ ਜੋ ਹੈ ਉਹ ਨਜ਼ਰ ਆਏਗਾ। ਪਿੱਛੇ ਰਿਹਾਇਸ਼ੀ ਇਲਾਕਾ ਵੀ ਹੈ, ਕਿਉਂਕਿ ਇੱਕ ਵੱਡਾ ਕਸਬਾ ਹੈ ਤਾਰਾਗੜ੍ਹ, ਤਾਂ ਇੱਥੇ ਬਹੁਤ ਸਾਰੀ ਆਬਾਦੀ ਜਿਹੜੀ ਹੈ ਉਹ ਵਸੀ ਹੋਈ ਹੈ।
ਹੂੰ
ਪਰ ਤੁਸੀਂ ਦੇਖੋ ਕਿ ਇਸ ਵੇਲੇ ਲੋਕ ਇਸ ਪਾਣੀ ਦੀ ਮਾਰ ਝੱਲਦੇ ਹੋਏ ਹਰ ਪਾਸੇ ਨਜ਼ਰ ਆ ਰਹੇ ਨੇ। ਦੂਜੇ ਪਾਸੇ ਜਿਹੜੀ ਸਵੇਰੇ ਅਸੀਂ ਤਸਵੀਰਾਂ ਦਿਖਾਈਆਂ ਸੀ ਕਿ ਬਹੁਤ ਸਾਰੀਆਂ ਥਾਵਾਂ ਤੋਂ ਜਿਹੜਾ ਬੰਨ ਹੈ ਉਹ ਲਗਾਤਾਰ ਟੁੱਟ ਰਿਹਾ ਹੈ ਔਰ ਉਹ ਇੱਕ ਵੱਡੀ ਚਿੰਤਾ ਦਾ ਵਿਸ਼ਾ ਬਣਿਆ ਹੋਇਆ। ਔਰ ਜੇ ਤਸਵੀਰਾਂ ਦੇ ਵਿੱਚ ਤੁਸੀਂ ਸਮਝ ਸਕੋ ਤਾਂ ਇੱਕ ਕਿਨਾਰਾ ਨਜ਼ਰ ਆ ਰਿਹਾ, ਇਹ ਵੀ ਇੱਕ ਆਰਜੀ ਬੰਨ ਜੋ ਹੈ, ਜੋ ਕਿ ਕਈ ਥਾਵਾਂ ਤੋਂ ਟੁੱਟ ਕੇ ਹੁਣ ਪਾਣੀ ਅੱਗੇ ਨੂੰ ਖੇਤਾਂ ਵਾਲੇ ਪਾਸੇ ਜੋ ਹੈ ਉਹ ਜਾਂਦਾ ਹੋਇਆ ਨਜ਼ਰ ਆ ਰਿਹਾ। ਤਾਂ ਜੇਕਰ ਰਾਤ ਨੂੰ ਫਿਰ ਡੈਮ ਤੋਂ ਪਾਣੀ ਛੱਡਣ ਦੇ ਨਾਲ ਪਾਣੀ ਦਾ ਪੱਧਰ ਵੱਧਦਾ ਤਾਂ ਫੇਰ ਸਵੇਰ ਤੱਕ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਹੋਰ ਵੱਧ ਸਕਦੀਆਂ ਨੇ। ਇੱਕ ਵਾਰ ਦੂਸਰੇ ਪਾਸੇ ਦੀ ਵੀ ਮੈਂ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਦਾ ਕਿ ਇਹ ਰੋਡ ਤੁਸੀਂ ਦੇਖ ਸਕਦੇ ਹੋ ਤਾਰਾਗੜ੍ਹ ਤੋਂ ਨਰੋਟ ਜੈਮਲ ਸਿੰਘ ਵਾਲੇ ਪਾਸੇ ਨੂੰ ਜਾਂਦੀ ਹੈ ਔਰ ਇੱਥੇ ਤੁਸੀਂ ਦੇਖੋ ਕਿ ਹਾਲਾਤ ਕੀ ਨੇ। ਦੋਵੇਂ ਪਾਸੇ ਪਾਣੀ ਲਗਾਤਾਰ ਜੋ ਹੈ ਉਹ ਅੱਗੇ ਵਧਦਾ ਹੋਇਆ ਨਜ਼ਰ ਆ ਰਿਹਾ ਔਰ ਇਸ ਜਗ੍ਹਾ ਤੋਂ ਤੁਸੀਂ ਦੇਖੋ ਕਿ ਕਿੰਨੀ ਜ਼ਿਆਦਾ ਫਲੋ ਜਿਹੜਾ ਪਾਣੀ ਦਾ ਉਹ ਇੱਥੋਂ ਤੁਸੀਂ ਦੇਖੋ ਕਿ ਅੱਗੇ ਨੂੰ ਵੱਧ ਰਿਹਾ ਔਰ ਪਿੱਛੇ ਵੀ ਹਰ ਪਾਸੇ ਦੂਰ ਦੂਰ ਤੁਹਾਨੂੰ ਘਰ ਵੀ ਨਜ਼ਰ ਆਉਣਗੇ, ਖੇਤ ਨਜ਼ਰ ਆਉਣਗੇ। ਤਾਂ ਇਹ ਪਾਣੀ ਜਿਹੜਾ ਉਹ ਜੇਕਰ ਹੋਰ ਇਸੇ ਤਰੀਕੇ ਦੇ ਨਾਲ ਵੱਧਦਾ ਗਿਆ ਤਾਂ ਜਿਹੜੇ ਕਸਬੇ ਨੇ ਜਾਂ ਹੋਰ ਪਿੰਡ ਜਿਹੜੇ ਦਰਿਆ ਤੋਂ ਦੂਰ ਵੀ ਨੇ ਉਹ ਵੀ ਕਿਤੇ ਨਾ ਕਿਤੇ ਇਸ ਪਾਣੀ ਦੀ ਮਾਰ ਝੱਲਦੇ ਹੋਏ ਨਜ਼ਰ ਆ ਸਕਦੇ ਨੇ। ਤਾਂ ਸਵੇਰ ਤੋਂ ਲਗਾਤਾਰ ਅਸੀਂ ਇੱਕ ਇੱਕ ਜਿਹੜੀ ਤਸਵੀਰ ਹੈ ਉਹ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਹਰ ਕਿਸੇ ਦੀ ਨਜ਼ਰ ਇਸ ਵੇਲੇ ਇਸ ਪਾਣੀ ਦੇ ਉੱਤੇ ਬਣੀ ਹੋਈ ਹੈ, ਕਿਉਂਕਿ ਜੇਕਰ ਹੜ੍ਹਾਂ ਦੇ ਇਸ ਤਰੀਕੇ ਦੇ ਹਾਲਾਤ ਬਣਦੇ ਨੇ ਤਾਂ ਬਹੁਤ ਸਾਰੇ ਜਿਹੜੇ ਲੋਕ ਨੇ, ਕਿਉਂਕਿ ਜ਼ਿਆਦਾਤਰ ਜਿਹੜਾ ਇਸ ਦਾ ਅਸਰ ਹੈ ਉਹ ਸਿੱਧੇ ਤੌਰ ਤੇ ਕਿਸਾਨਾਂ ਤੇ ਪੈਂਦਾ, ਕਿਉਂਕਿ ਝੋਨੇ ਦੀ ਫਸਲ ਇਸ ਵੇਲੇ, ਔਰ ਜੇਕਰ ਮੈਂ ਇਸ ਖੇਤਰ ਦੀ ਗੱਲ ਕਰਾਂ ਤਾਂ ਇਸ ਦੇ ਵਿੱਚ ਝੋਨੇ ਦੇ ਨਾਲ ਨਾਲ ਮੱਕੀ ਔਰ ਜਿਹੜਾ ਕਮਾਦ ਹੈ, ਗੰਨੇ ਦੀ ਖੇਤੀ ਵੀ ਬਹੁਤ ਵੱਡੇ ਪੱਧਰ ਤੇ ਕੀਤੀ ਜਾਂਦੀ ਹੈ। ਤਾਂ ਉਹ ਵੀ ਖੇਤ ਜਿਹੜੇ ਅੱਜ ਸਵੇਰੇ ਅਸੀਂ ਦੇਖਿਆ ਕਿ ਪਾਣੀ ਦੇ ਵਿੱਚ ਡੁੱਬੇ ਹੋਏ ਨਜ਼ਰ ਆਏ। ਤਾਂ ਲੋਕਾਂ ਨੂੰ ਜਿੱਥੇ ਇਸ ਪਾਣੀ ਦੇ ਨਾਲ ਮੁਸ਼ਕਲਾਂ ਆ ਰਹੀਆਂ ਨੇ, ਉੱਥੇ ਹੀ ਪਸ਼ੂਆਂ ਦੇ ਚਾਰੇ ਦੀ ਦਿੱਕਤ ਔਰ ਜਿਹੜੇ ਪਿੰਡ ਇਸ ਵੇਲੇ ਪੂਰੀ ਤਰ੍ਹਾਂ ਪਾਣੀ ਦੇ ਨਾਲ ਘਿਰ ਚੁੱਕੇ ਨੇ, ਉੱਥੇ ਪਸ਼ੂਆਂ ਦਾ ਜਿਹੜਾ ਖਿਆਲ ਰੱਖਣਾ, ਉਹਨਾਂ ਤੱਕ ਚਾਰਾ ਪਹੁੰਚਾਉਣਾ, ਉਹ ਇੱਕ ਵੱਡੀ ਚੁਣੌਤੀ ਪ੍ਰਸ਼ਾਸਨ ਦੇ ਲਈ ਬਣੀ ਹੋਈ ਹੈ। ਪਰ ਜੇਕਰ ਮੈਂ ਪਠਾਨਕੋਟ, ਦੀਨਾਨਗਰ ਜਾਂ ਗੁਰਦਾਸਪੁਰ ਦਾ ਜ਼ਿਕਰ ਕਰਾਂ ਤਾਂ ਸਵੇਰੇ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਨੇ ਉਹ ਵੀ ਪਹੁੰਚੇ ਸੀ।
ਹੂੰ
ਉਹਨਾਂ ਨੇ ਵੀ ਨਿਊਜ਼ ਅਠਾਰਾਂ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਪਾਣੀ ਦੇ ਉੱਤੇ ਕਿਸੇ ਦਾ ਕੋਈ ਜ਼ੋਰ ਨਹੀਂ ਹੈ, ਜਿੰਨੇ ਮਰਜ਼ੀ ਅਸੀਂ ਬੰਨ ਲਗਾਈਏ, ਇਸ ਪਾਣੀ ਨੂੰ ਜੇਕਰ ਇਸ ਤਰੀਕੇ ਦੇ ਨਾਲ ਇਸ ਦਾ ਲੈਵਲ ਵੱਧਦਾ ਗਿਆ ਤਾਂ ਇਸ ਨੂੰ ਰੋਕਿਆ ਨਹੀਂ ਜਾ ਸਕਦਾ।
ਜੀ
ਪਰ ਜਿਹੜੇ ਲੋਕ ਇਸ ਪਾਣੀ ਦੇ ਨਾਲ ਘਿਰੇ ਘਰਾਂ ਦੇ ਵਿੱਚ ਰਹਿ ਰਹੇ ਨੇ, ਉਹਨਾਂ ਤੱਕ ਰਾਸ਼ਨ ਪਾਣੀ ਪਹੁੰਚਾਉਣਾ, ਉਹਨਾਂ ਨੂੰ ਇਵੈਕਿਊ ਇਵੈਕਿਊਏਟ ਕਰਨਾ, ਉਹਨਾਂ ਨੂੰ ਰੈਸਕਿਊ ਕਰਨਾ, ਉਹ ਇੱਕ ਵੱਡੀ ਚੁਣੌਤੀ ਹੈ ਔਰ ਉਸ ਦੇ ਉੱਤੇ ਪ੍ਰਸ਼ਾਸਨ ਲਗਾਤਾਰ ਜ਼ੋਰ ਦਿੰਦਾ ਹੋਇਆ ਦਿਖਾਈ ਦੇ ਰਿਹਾ ਹੈ।
ਹੂੰ
ਪਰ ਇਹ ਤਸਵੀਰਾਂ ਆਪਣੇ ਆਪ ਦੇ ਵਿੱਚ ਹੈਰਾਨ ਕਰਨ ਵਾਲੀਆਂ ਨੇ, ਕਿਉਂਕਿ ਜਦੋਂ ਕੋਈ ਪਾਣੀ ਦਾ, ਰਾਵੀ ਦਾ ਜ਼ਿਕਰ ਕਰਦਾ ਤਾਂ ਸ਼ਾਇਦ ਲੋਕ ਸੋਚ ਰਹੇ ਹੋਣਗੇ ਕਿ ਸਿਰਫ ਦਰਿਆ ਦੇ ਕਿਨਾਰੇ ਤੇ ਜਿਹੜੇ ਲੋਕ ਨੇ ਉਹ ਇਸ ਪਾਣੀ ਦੀ ਮਾਰ ਝੱਲ ਰਹੇ ਹੋਣਗੇ, ਪਰ ਇਹ ਦਰਿਆ ਤੋਂ ਸੱਤ ਅੱਠ ਕਿਲੋਮੀਟਰ ਦੂਰ ਦਾ ਨਜ਼ਾਰਾ ਔਰ ਕਈ ਸੜਕਾਂ ਜਿਹੜੀਆਂ ਇਸ ਵੇਲੇ ਅਸੀਂ ਸਵੇਰ ਤੋਂ ਲਗਾਤਾਰ ਜਿਹੜੀ ਜਿਹੜਾ ਸਫ਼ਰ ਮੰਨ ਲਓ ਇੱਕ ਘੰਟੇ ਦਾ ਹੈ ਜਾਂ ਅੱਧੇ ਘੰਟੇ ਦਾ, ਉਹ ਘੁੰਮ ਕੇ ਜਾਣਾ ਪੈਂਦਾ, ਕਿਉਂਕਿ ਸੜਕਾਂ ਜਿਹੜੀਆਂ ਨੇ ਉਹ ਵੀ ਕਈ ਥਾਵਾਂ ਤੇ ਪਾਣੀ ਦੇ ਵਿੱਚ ਡੁੱਬ ਚੁੱਕੀਆਂ ਨੇ।
ਹੂੰ ਜੀ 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 ਹੂੰ ਹੂੰ ਜੀ
ਉਹਨਾਂ ਥਾਵਾਂ ਤੇ ਆਵਾਜਾਈ ਜਿਹੜੀ ਹੈ ਨਹੀਂ ਹੋ ਰਹੀ, ਸਿਰਫ ਟਰੈਕਟਰ ਟਰਾਲੀਆਂ ਜਾ ਸਕਦੀਆਂ ਨੇ, ਜਦਕਿ ਫੋਰ ਵੀਲਰ ਜਿਹੜੇ ਨੇ ਜਾਂ ਟੂ ਵੀਲਰ ਹੈ, ਉਹ ਉਸ ਪਾਣੀ ਦੇ ਵਿੱਚੋਂ ਨਹੀਂ ਲੰਘ ਸਕਦੇ।
ਨਹੀਂ ਲੰਘ ਸਕਦੇ।
ਤਾਂ ਇਹ ਹਾਲਾਤ ਨੇ ਇਸ ਵੇਲੇ ਪਠਾਨਕੋਟ, ਦੀਨਾਨਗਰ ਔਰ ਗੁਰਦਾਸਪੁਰ ਦੇ ਜਿਹੜੇ ਲੋਕ ਨੇ ਉਹਨਾਂ ਦੇ।
ਠੀਕ ਹੈ, ਠੀਕ ਹੈ, ਠੀਕ ਹੈ, ਧੰਨਵਾਦ, ਧੰਨਵਾਦ ਰਜੀਵ ਇਹ ਤਸਵੀਰਾਂ ਦਿਖਾਉਣ ਦੇ ਲਈ।
ਜੀ ਜੀ।
ਤਾਂ ਇਹ ਇਸ ਵੇਲੇ ਐਕਚੁਅਲ ਸਥਿਤੀ ਹੈ, ਪਰ ਇਹਦੇ ਵਿੱਚ ਬਦਲਾਅ ਹੋ ਸਕਦਾ ਹੈ ਕਿਉਂਕਿ ਜਿਵੇਂ ਬਾਰਿਸ਼ ਦਾ ਅਲਰਟ ਹੈ ਔਰ ਪਿੱਛੋਂ ਪਾਣੀ ਦਾ ਇਨਫਲੋ ਵੱਧ ਰਿਹਾ, ਤਾਂ ਇਹ ਪਾਣੀ ਅੱਗੇ ਡੈਮਾਂ ਦੇ ਵਿੱਚੋਂ ਛੱਡਣ ਤੋਂ ਸਿਵਾਏ ਹੋਰ ਕੋਈ ਚਾਰਾ ਨਹੀਂ ਰਹਿ ਜਾਂਦਾ ਔਰ ਉਹ ਪਾਣੀ ਇਸ ਤਰੀਕੇ ਨਾਲ ਵੱਖ-ਵੱਖ ਇਲਾਕਿਆਂ ਨੂੰ ਆਪਣੀ ਚਪੇਟ 'ਚ ਲੈ ਰਿਹਾ। ਤਾਂ ਡੈਮਾਂ ਦਾ ਅਸੀਂ ਜ਼ਿਕਰ ਕਰ ਰਹੇ ਹਾਂ, ਡੈਮਾਂ ਦੇ ਵਿੱਚ ਪਾਣੀ ਖਤਰੇ ਦੇ ਨਿਸ਼ਾਨ ਦੇ ਕਿਤੇ ਨੇੜੇ ਪਹੁੰਚ ਗਿਆ, ਕਿਤੇ ਟੱਪ ਗਿਆ। ਦਰਿਆਵਾਂ ਦੇ ਜਿਹੜੇ ਟੁੱਟੇ ਬੰਨ ਨੇ ਉਹ ਉਹਨਾਂ ਨੇ ਪੂਰਾ ਪੰਜਾਬ ਜਲਥਲ ਕਰ ਦਿੱਤਾ। ਸੱਤ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਡੈਮਾਂ 'ਚ ਪਾਣੀ ਜਦੋਂ ਖਤਰੇ ਦੇ ਨਿਸ਼ਾਨ ਤੋਂ ਵਧਿਆ ਔਰ ਚਾਰੇ ਪਾਸੇ ਖੇਤਾਂ ਦੇ ਵਿੱਚ ਫੈਲ ਗਿਆ, ਦਰਿਆਵਾਂ ਦੇ ਬੰਨ ਵੱਖੋ ਵੱਖਰੇ ਥਾਵਾਂ ਤੇ ਜਿੱਥੇ ਲੱਗੇ ਸੀ ਉੱਥੇ ਟੁੱਟ ਗਏ। ਫੌਜ ਤੇ ਐਨਡੀਆਰਐਫ ਨੂੰ ਮੋਰਚਾ ਸੰਭਾਲਣਾ ਪਿਆ, ਲੋਕਾਂ ਨੂੰ ਏਅਰਲਿਫਟ ਕਰਨਾ ਪਿਆ, ਰੈਸਕਿਊ ਕਰਨਾ ਪਿਆ। ਅਸਮਾਨ ਤੋਂ ਆਫਤ ਲਗਾਤਾਰ ਜਾਰੀ ਹੈ ਕਿਉਂਕਿ ਪੰਜਾਬ ਦੇ ਜਿਹੜੇ ਬਾਰਾਂ ਜ਼ਿਲ੍ਹੇ ਐਸੇ ਨੇ ਜਿੱਥੇ ਔਰੇਂਜ ਅਲਰਟ ਹੈ ਤੇ ਪੰਜ ਜ਼ਿਲ੍ਹਿਆਂ ਦੇ ਵਿੱਚ ਰੈੱਡ ਅਲਰਟ ਜਾਰੀ ਕਰਤਾ, ਯਾਨੀ ਹਜੇ ਅਸਮਾਨ ਤੋਂ ਆਫਤ ਹੋਰ ਆਉਣੀ ਹੈ। ਔਰ ਇਸ ਸਭ ਦੇ ਵਿਚਾਲੇ ਸਾਰੇ ਸਕੂਲਾਂ ਦੇ ਵਿੱਚ, ਪੰਜਾਬ ਦੇ ਸਾਰੇ ਸਕੂਲਾਂ ਦੇ ਵਿੱਚ ਛੁੱਟੀ ਦਾ ਐਲਾਨ ਕਰ ਦਿੱਤਾ ਗਿਆ ਸ਼ਨੀਵਾਰ ਤੱਕ। ਤੇ ਬਾਰਿਸ਼ ਕਰਕੇ ਫਾਜ਼ਿਲਕਾ ਦੇ ਸਰਹੱਦੀ ਪਿੰਡਾਂ ਦੇ ਵਿੱਚ ਵੀ ਬਹੁਤ ਸਮੱਸਿਆਵਾਂ ਖੜੀਆਂ ਹੋ ਗਈਆਂ ਨੇ। ਪਿੰਡਾਂ ਦੇ ਲੋਕ ਬੇਘਰ ਹੋਣ ਨੂੰ ਮਜਬੂਰ ਨੇ, ਆਪਣੇ ਘਰ-ਬਾਰ ਛੱਡ ਕੇ ਆਪਣੇ ਪਸ਼ੂਆਂ ਸਮੇਤ ਕਿਸੇ ਹੋਰ ਸੁਰੱਖਿਅਤ ਥਾਵਾਂ ਵੱਲ ਕੂਚ ਕਰ ਰਹੇ ਨੇ। ਘਰ ਦਾ ਜ਼ਰੂਰੀ ਸਮਾਨ ਲੈ ਕੇ ਟਰੈਕਟਰ ਟਰਾਲੀਆਂ ਦੇ ਵਿੱਚ ਸਵਾਰ ਹੋ ਕੇ ਸੁਰੱਖਿਅਤ ਥਾਵਾਂ ਵੱਲ ਜਾ ਰਹੇ ਨੇ, ਜਿਸ ਦਾ ਜਿੱਥੇ ਕੋਈ ਜਾਣਕਾਰ ਹੈ, ਕਿਤੇ ਕੋਈ ਰਿਸ਼ਤੇਦਾਰ ਹੈ, ਕਿਸੇ ਹੋਰ ਜਾਣਕਾਰ ਦੇ ਘਰੇ ਜਾ ਕੇ ਉੱਥੇ ਠਹਿਰ ਬਣਾ ਰਹੇ ਨੇ। ਕਈ ਲੋਕ ਜਿਨ੍ਹਾਂ ਕੋਲੇ ਕੋਈ ਚਾਰਾ ਨਹੀਂ, ਉਹ ਸਰਕਾਰ ਵੱਲੋਂ ਨਿਰਧਾਰਿਤ ਕੀਤੀਆਂ ਥਾਵਾਂ ਤੇ ਆਪਣਾ ਟਾਈਮ ਪਾਸ ਕਰ ਰਹੇ ਨੇ। ਸਤਲੁਜ ਦਰਿਆ 'ਚ ਲਗਾਤਾਰ ਪਾਣੀ ਦਾ ਪੱਧਰ ਵੱਧ ਰਿਹਾ ਔਰ ਪਿੱਛੋਂ ਪਾਣੀ ਛੱਡਿਆ ਜਾ ਰਿਹਾ ਹੈ ਔਰ ਪ੍ਰਸ਼ਾਸਨ ਵੱਲੋਂ ਲਗਾਤਾਰ ਲੋਕਾਂ ਨੂੰ ਪਿੰਡਾਂ ਤੋਂ, ਇਹਨਾਂ ਪਿੰਡਾਂ 'ਚੋਂ ਖਾਸ ਕਰਕੇ ਜਿੱਥੇ ਪਾਣੀ ਭਰ ਰਿਹਾ ਉੱਥੋਂ ਸੁਰੱਖਿਅਤ ਥਾਵਾਂ ਵੱਲ ਜਾਣ ਦੀ ਅਪੀਲ ਕੀਤੀ ਜਾ ਰਹੀ ਹੈ।
ਸਾਨੂੰ ਬੜੀ ਮੁਸ਼ਕਲ ਆਉਂਦੀ ਹੈ ਸਰ। ਅਸੀਂ ਮਜਬੂਰ ਹੋ ਕੇ ਘਰ ਛੱਡਣ ਨੂੰ ਮਜਬੂਰ ਹੋ ਜਾਂਦੇ ਹਾਂ, ਸਮਾਨ ਕੱਢਣ ਨੂੰ ਮਜਬੂਰ ਹੋ ਜਾਂਦੇ ਹਾਂ, ਪਸ਼ੂਆਂ ਤੋਂ ਮਜਬੂਰ ਹੋ ਜਾਂਦੇ ਹਾਂ। ਚਾਰਾ ਹੈ- ਰਹਿ ਨਹੀਂ ਜਾਂਦਾ, ਕੋਈ ਤੂੜੀ ਨਹੀਂ ਰਹਿ ਜਾਂਦੀ, ਅਗਾ ਕੋਈ ਸਾਰ ਵੀ ਨਹੀਂ ਲੈਂਦਾ ਪਾਣੀ ਦੇ ਵਿੱਚ ਬੈਠਿਆਂ ਦੀ। ਸਾਡੀ ਇਹ ਮੰਗ ਹੈਗੀ ਹੈ ਵੀ ਸਾਨੂੰ ਪਿੱਛੇ ਘੱਟੋ ਘੱਟ ਦਸ ਕਿਲੋਮੀਟਰ ਪਿੱਛੇ ਸਾਨੂੰ ਦਸ ਦਸ ਮਰਲੇ ਜਗ੍ਹਾ ਦਿੱਤੀ ਜਾਵੇ ਬੈਠਣ ਵਾਸਤੇ, ਘਰ ਬਣਾਉਣ ਵਾਸਤੇ। ਜਦੋਂ ਵੀ ਕੋਈ ਇਹੋ ਜਿਹੀ ਆਫਤ ਆਉਂਦੀ ਏ, ਕੋਈ ਮੁਸੀਬਤ ਆਉਂਦੀ ਏ, ਤੇ ਅਸੀਂ ਆਪਦਾ ਬਾਲ ਜਵਾਕ ਲੈ ਕੇ ਪਿੱਛੇ ਚਲੇ ਜਾਈਏ।
ਅੱਛਾ, ਮੁਸ਼ਕਲ ਕਿੰਨੀ ਹੁੰਦੀ ਜਦੋਂ ਮੀਂਹ ਆ ਕੇ ਨੇ, ਫਲੱਡ ਆ ਜਾਂਦਾ ਹੈ? ਹਰ ਸਾਲ ਐਂ ਚੱਕਣਾ ਪੈਂਦਾ, ਐਂ ਉੱਜੜਨਾ ਪੈਂਦਾ ਦੁਬਾਰਾ ਤੋਂ ਘਰਾਂ 'ਚ?
ਹਰ ਸਾਲ ਕਦੇ ਜੰਗ ਆ ਗਿਆ, ਕਦੇ ਪਾਣੀ ਆ ਗਿਆ, ਸਾਡੀ ਤਾਂ ਮੁਸ਼ਕਲ ਚੌਵੀ ਘੰਟੇ ਰਹਿੰਦੀ ਰਹਿੰਦੀ।